ਉਹ ਕਹਿੰਦੇ ਆ ਨਾ, ਡੁੱਲ ਗਏ, ਡੁੱਲ ਗਏ, ਅਸੀਂ ਗੋਰਿਆਂ ਦੇ ਫੈਸ਼ਨਾਂ ਤੇ ਡੁੱਲ ਗਏ। ਉਹ ਮੈਂ ਕਿਹਾ ਡੁੱਲ ਗਏ, ਡੁੱਲ ਗਏ, ਅਸੀਂ ਗੋਰਿਆਂ ਦੇ ਫੈਸ਼ਨਾਂ ਤੇ ਡੁੱਲ ਗਏ। ਕਾਹਦੀ ਅੰਗਰੇਜ਼ੀ ਆ ਗਈ, ਉਹ ਕਾਹਦੀ ਅੰਗਰੇਜ਼ੀ ਆ ਗਈ, ਅਸੀਂ ਆਪਣੀ ਪੰਜਾਬੀ ਬੋਲੀ ਭੁੱਲ ਗਏ, ਅਸੀਂ ਆਪਣੀ ਪੰਜਾਬੀ ਬੋਲੀ ਭੁੱਲ ਗਏ, ਓਏ ਅਸੀਂ ਆਪਣੀ ਪੰਜਾਬੀ ਬੋਲੀ ਭੁੱਲ ਗਏ। ਮੈਂ ਪੂਰਾ ਖੁਸ਼ ਹਾਂ ਵੀ ਦਿਲਜੀਤ ਦੋਸਾਂਝ ਨੂੰ ਇੰਗਲਿਸ਼ ਨਹੀਂ ਆਉਂਦੀ, ਮੈਨੂੰ ਪੂਰਾ ਚਾਅ ਹੈ। ਉਹਦੇ ਮੈਂ ਲਾਈਵ ਪ੍ਰੋਗਰਾਮ ਦੇਖਦਾ, ਆਉਂਦੇ ਆ ਜਿਹੜੇ YouTube ਤੇ ਜਾਂ Instagram ਤੇ, ਉਹ ਪੂਰਾ ਐਨ ਠੇਠ ਜੱਟ ਹੈ ਪੰਜਾਬੀ, ਤੇ ਭੋਰਾ ਉਹਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਮੈਨੂੰ ਅੰਗਰੇਜ਼ੀ ਅੰਗਰੂਜ਼ੀ ਆ, ਨਹੀਂ ਬਸ ਪੰਜਾਬੀ ਆ ਗਏ ਓਏ, ਬਸ ਪੰਜਾਬੀ ਆ ਗਏ। ਹਾਂ, ਤੇ ਧਰਮ ਨਾਲ ਸੁਣ ਕੇ ਚੰਗਾ ਲੱਗਦਾ ਹੈ, ਚੰਗਾ ਲੱਗਦਾ ਹੈ ਜਦੋਂ ਚੰਗਾ ਲੱਗਦਾ ਇਦਾਂ ਕਿ ਯਾਰ ਸਾਰੀਆਂ ਹੀ ਆਪਣੀਆਂ ਨੇ, ਪਰ ਆਪਦੀ ਥੋੜਾ ਭੁੱਲੀ ਦੀ ਆ, ਆਪਦੀ ਐਨ ਹਿੱਕ ਨਾਲ ਲਾ ਕੇ ਰੱਖੀ ਦੀ ਆ। ਇਹ।